ਭਾਜੀ, ਆ ਲਓ ਚਾਹ। ਤੇ ਮੇਰੀ ਗੱਲ ਸੁਣੋ, ਗੁਰਪ੍ਰੀਤ ਨੂੰ ਗੁਰਪ੍ਰੀਤ ਨੂੰ ਕਿੱਥੇ ਭੇਜਿਆ ਜੇ ਅੱਜ?
ਇੱਕ ਮਿੰਟ ਭਾਜੀ। ਹਾਂਜੀ। ਗੁਰਪ੍ਰੀਤ ਨਾ ਭਾਬੀ ਥੋੜੇ ਪੈਸੇ ਲੈਣੇ ਸੀ ਕਿਸੇ ਕੋਲੋਂ, ਉਹ ਲੈਣ ਗਈ ਆ।
ਅੱਛਾ।
ਤੇ ਮੈਂ ਕਿਹਾ ਚੱਲ ਜਿਹੜੇ ਲੈਣੇ ਆ ਲੈ ਕੇ ਆ, ਥੋੜੇ ਬਹੁਤੇ ਆਪਣਾ ਘਰ ਵੀ ਖਰਚਾ ਆਪਾਂ ਵੀ ਕਰੀਏ। ਭਾਬੀ ਨੇ ਕਿੰਨਾ ਕੁ ਚਿਰ ਕਰਨਗੇ, ਰਾਜਨ ਭਾਜੀ ਨੇ ਕਿੰਨਾ ਕੁ ਚਿਰ ਕਰਨਗੇ। ਸਾਡਾ ਵੀ ਫਰਜ਼ ਬਣਦਾ ਵਾ ਤੁਹਾਡਾ ਬੱਤੀ ਬਿੱਲ ਸੌਦਾ ਪੱਤਾ ਉਹਦੇ ਹੋ ਗਈ ਨਾ ਸਾਡੀ ਫਿਰ ਫ੍ਰੀ ਖਾਣ ਵਾਲੀ ਗੱਲ। ਥੋੜਾ ਬਹੁਤਾ ਸਾਨੂੰ ਵੀ ਚਾਹੀਦਾ ਵਾ। ਜੇ ਤੁਸੀਂ ਨਹੀਂ ਕਹਿੰਦੇ ਤਾਂ ਸਾਨੂੰ ਸ਼ਰਮ ਚਾਹੀਦੀ ਨਾ ਭਾਬੀ ਜੀ।
ਨਹੀਂ ਨਹੀਂ ਭਾਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ? ਫਿਰ ਕੀ ਹੋ ਗਿਆ? ਦੱਸ, ਉਹ ਸਾਡੇ ਘਰ ਦੀ ਧੀ ਆ ਤੇ ਤੁਸੀਂ ਸਾਡੇ ਘਰ ਦੇ ਜਵਾਈ ਹੋ। ਜੇ ਰੋਟੀ ਪਾਣੀ ਖਾਣ ਡੇ ਹੋ ਤੇ ਤਾਂ ਕੀ ਹੋ ਗਿਆ? ਜਿੱਥੇ ਅਸੀਂ ਰੋਟੀ ਪਾਣੀ ਖਾਂਦੇ ਆ ਉੱਥੇ ਤੁਸੀਂ ਵੀ ਖਾਈ ਜਾਓ, ਜਿੱਥੇ ਅਸੀਂ ਰਹਿਣ ਡੇ ਆ ਉੱਥੇ ਤੁਸੀਂ ਰਹੀ ਜਾਓ। ਇਦਾਂ ਦੀ ਗੱਲ ਦੁਬਾਰਾ ਨਾ ਕਰਿਓ। ਕੋਈ ਗੱਲ ਨਹੀਂ, ਚਲੋ ਪੈਸੇ ਲੈ ਕੇ ਆਊਗੀ ਨਾ ਤੇ ਉਹਨੂੰ ਕਹੋ ਆਪਣੀ ਕਿਸੇ ਚੀਜ਼, ਆਪਣੀ ਜਾਂ ਕੋਈ ਚੀਜ਼ ਲੈ ਆ ਤੇ ਜਾਂ ਜਿੱਥੇ ਦੇਣੇ ਦਵਾਉਣੇ ਆ ਉੱਥੇ ਦੇ ਦੇ। ਠੀਕ ਆ? ਬਾਕੀ ਆਉਂਦੀ ਆ ਤੇ ਮੈਂ ਗੱਲ ਕਰ ਲੈਣੀ ਆ।
ਚਲੋ ਕੋਈ ਨਹੀਂ ਭਾਬੀ, ਬਾਕੀ ਸਾਡਾ ਵੀ ਫਰਜ਼ ਬਣਦਾ ਨਾ ਭਾਬੀ ਜੀ। ਕੋਈ ਗੱਲ ਨਹੀਂ, ਥੋੜੇ ਬਹੁਤੇ ਦਊਗੀ ਜਾਂ ਸੌਦਾ ਪੱਤਾ ਲਿਆ ਦਾਂਗੇ ਤੁਹਾਨੂੰ। ਠੀਕ ਹੈ ਨਾ।
ਕੋਈ ਗੱਲ ਨਹੀਂ ਭਾਜੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਆਪਣਾ ਕੰਮ ਕਾਜ ਵੇਖੋ, ਉਹਨੂੰ ਵਧਾਓ।
ਹਾਂ।
ਕਿੰਨਾ ਤੇ ਕਰਜ਼ਾ ਚੜਿਆ ਤੁਹਾਡੇ ਸਿਰ, ਤੇ ਤੁਸੀਂ ਆਪਣਾ ਘਰ-ਬਾਰ ਵੇਖੋ ਵੀ ਉਹ ਬਣਾਉਣਾ ਵਾ। ਹੈ, ਕੋਈ ਗੱਲ ਨਹੀਂ, ਸਾਡੀ ਫਿਕਰ ਨਾ ਕਰਿਆ ਕਰੋ।
ਹਾਂਜੀ। ਤੇ
ਅਸੀਂ ਕਿਹੜਾ ਬੋਝ ਚੁੱਕਿਆ ਤੁਹਾਡਾ ਇੰਨਾ? ਰੋਟੀ ਪਾਣੀ ਖਾਣ ਡੇ ਜੇ, ਉਹ ਰੱਬ ਦੇਣ ਵਾਲਾ। ਸਾਡੀ ਕੀ ਔਕਾਤ ਹੈ ਅਸੀਂ ਕਿਸੇ ਨੂੰ ਰੋਟੀ ਖਵਾਈਏ?
ਉਹ ਤਾਂ ਸਹੀ ਗੱਲ ਭਾਬੀ ਤੁਹਾਡੀ। ਬਾਕੀ ਸਾਡਾ ਫਰਜ਼ ਬਣਦਾ ਵਾ, ਕੋਈ ਗੱਲ ਨਹੀਂ ਆ। ਬਾਕੀ ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰ ਲਾਂਗੇ। ਬਾਕੀ ਸਾਡਾ ਹੱਕ ਆ, ਥੋੜਾ ਬਹੁਤਾ ਅਸੀਂ ਕਰਾਂਗੇ ਜਿੰਨੇ ਜੋਗੇ ਹੈਗੇ ਆ।
ਕੋਈ ਗੱਲ ਨਹੀਂ ਭਾਜੀ।
ਠੀਕ ਹੈ।
ਹਾਂਜੀ ਭਾਜੀ, ਪੀ ਜਾਂਦੇ ਚਾਹ?
ਹਾਂਜੀ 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 ਚਾਹ ਪੀ ਲੈਂਦੇ। ਹੋਰ ਸੁਣਾਓ, ਠੀਕ ਠਾਕ ਜੀ?
ਚਲੋ ਵਧੀਆ ਵਧੀਆ, ਪੀਓ ਚਾਹ, ਗਰਮੀ 'ਚ ਚਾਹ ਪੀਓ।
ਪੀਓਗੇ?
ਨਾ ਨਾ, ਬਸ ਮੈਂ ਪੀ ਕੇ ਆਇਆ ਚਾਹ ਹੁਣੇ। ਉਹ ਪੀ ਲਓ, ਕੋਈ ਨਹੀਂ।
ਪੀ ਲਈ ਆ ਮੈਂ ਚਾਹ।
ਅੱਛਾ, ਪੀ ਲਈ ਆ, ਚਲੋ ਵਧੀਆ ਵਧੀਆ।
ਹਾਂਜੀ।
ਹੋਰ ਕਿੱਦਾਂ ਕੰਮ ਕਾਰ ਸਹੀ ਚੱਲੀ ਜਾਂਦਾ?
ਬੜੇ ਚਿਰ ਦੀ ਲਾ ਗਈ ਭਾਬੀ। ਕੰਮ ਠੀਕ ਠਾਕ ਆ।
ਵਧੀਆ, ਚੱਲ ਮਿਲੀ ਤਨਖਾਹ ਤਨਖੂਹ?
ਤਨਖਾਹ ਯਾਰ ਕੀ ਮਿਲਣੀ ਊ, ਪੰਜ ਛੇ ਹਜ਼ਾਰ ਰੁਪਇਆ ਤਨਖਾਹ ਹੀ, ਤੇ ਤੈਨੂੰ ਪਤਾ ਬੱਤੀ ਥਾਂ ਤੇ ਪੈਸੇ ਦੇਣੇ ਆ।
ਹਾਂ। ਅੱਛਾ।
ਉਹ ਕੋ ਤੋਂਬੇ ਤੋੜ ਤੜ ਕੋਈ ਖਾਈ ਜਾਂਦਾ, ਮੈਨੂੰ ਦੇ ਦੇ ਪਹਿਲਾਂ, ਮੈਨੂੰ ਪਹਿਲਾਂ ਮੈਨੂੰ ਦੇ ਦੇ।
ਅੱਛਾ।
ਤੇ ਹੁਣ ਕਿਹਨੂੰ ਕਿਹਨੂੰ ਦਬਾਉਂਦੇ ਚ ਪੈਸਿਆਂ 'ਚ ਮੈਂ, ਤੈਨੂੰ ਪਤਾ ਹੀ ਆ ਇੰਨੀ ਤਨਖਾਹ 'ਚ ਕੀ ਬਣਦਾ ਈ।
ਓਹੋ। ਚਲੋ ਇਹ ਤਾਂ ਹੂੰ, ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨਹੀਂ, ਕਦੀ ਲੋੜ ਲੂੜ ਪਈ ਮੈਨੂੰ ਦੱਸਿਓ ਤੁਸੀਂ ਜ਼ਰੂਰ, ਕੋਈ ਗੱਲ ਨਹੀਂ ਆ।
ਹਾਂ। ਚਲੋ ਕੋਈ ਨਹੀਂ ਭਾਈ, ਕੋਈ ਦੱਸ ਦਾਂਗੇ।
ਹਾਂ ਹਾਂ, ਕੋਈ ਚੱਕਰ ਨਹੀਂ ਆ, ਠੀਕ ਆ।
ਹਾਂ, ਉਹ ਤੇ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਹੁਣ ਤੁਹਾਨੂੰ ਪਤਾ ਹੀ ਆ, ਤਨਖਾਹ ਥੋੜੀ ਆ, ਭਾਵੇਂ ਜਿੱਦਾਂ ਵੀ ਆ, ਗੁਜ਼ਾਰਾ ਤਾਂ ਕਰਨਾ ਹੀ ਆ।
ਉਹ ਤੇ ਭਾਈ ਟਾਈਮ ਪਾਸ ਕਰਨਾ ਹੀ ਪੈਣਾ ਵਾ। ਸੱਪ ਦੇ ਮੂੰਹ 'ਚ ਕੋੜ ਗਿੱਲੀ ਹੈ।
ਇਦਾਂ ਹੀ ਆ, ਇਦਾਂ ਹੀ ਆ, ਜੋ ਟਾਈਮ ਮਾੜਾ ਆਇਆ ਨਾ, ਸਾਰਾ ਕੁਝ ਕਰਨਾ ਪੈਂਦਾ ਵਾ।
ਹਾਂਜੀ, ਉਹ ਕੱਟਣੀ ਪੈਂਦੀ ਆ।
ਬਸ ਬਸ।
ਹਾਂਜੀ।
ਤੁਸੀਂ ਤਾਂ ਫਿਰ ਚਲੋ ਤੁਹਾਨੂੰ ਵਧੀਆ ਕੰਮ ਮਿਲਿਆ, ਮੈਂ ਤਾਂ ਦਿਹਾੜੀਆਂ ਵੀ ਕਰਕੇ ਵੇਖੀਆਂ ਵਾ, ਸੱਚੀ ਦੱਸਾਂ।
ਉਹ ਤੇ ਭਾਜੀ ਜਦੋਂ ਸਮਾਂ ਆਉਣਾ ਕੱਟਣਾ ਹੀ ਪੈਂਦਾ ਵਾ। ਸਹੀ ਗੱਲ ਤੁਹਾਡੀ।
ਹੂੰ। ਚਲੋ ਤਾਂ ਪੈਸੇ ਤਾਂ ਰੋਜ਼ ਰੋਜ਼ ਮਿਲਦੇ ਸੀ, ਪਰ ਕੰਮ ਬੜਾ ਔਖਾ ਸੀ। ਗਰਮੀ 'ਚ ਕੰਮ ਕਰਨਾ, ਦਿਹਾੜੀ ਕਰਨੀ ਬੜੀ ਔਖੀ ਜੇ, ਖਾਸ ਕਰਕੇ ਲੇਬਰ ਕਰਨੀ ਬਹੁਤ ਔਖੀ।
ਕੰਮ ਭਾਜੀ ਬੜੀ ਔਖੀ, ਗਰਮੀ ਬੜੀ ਨਾ। ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਚਲੋ ਵਧੀਆ, ਨੀਂਦ ਆਈ ਆ, ਸੁੱਤੇ ਵਧੀਆ ਜੇ?
ਸੋਣਾ ਕੀ ਯਾਰ,
ਹਾਂ।
ਅੱਧੀ ਕੁ ਰਾਤ ਭਾਬੀ ਆਈ ਓ, ਪੱਖਾ ਬੰਦ ਕਰਕੇ ਗਾਂਹ ਗਈ ਓ।
ਸ਼ੰਮੀ?
ਆਹੋ, ਤੇ ਸਾਰੀ ਰਾਤ ਪੱਖੀ ਝੱਲ ਝੱਲ ਕੱਟੀ ਓ। ਉਹ ਹੁਣ ਆਪਣੀ ਸਹੇਲੀ ਵੱਲ ਗਈ ਓ ਉਧਰ।
ਉਹ ਨਹੀਂ, ਉਹਨੇ ਕਿਉਂ ਬੰਦ ਕਰਨੀ ਹੋਣੀ? ਬੱਤੀ ਚਲ ਗਈ ਹੋਣੀ ਉਹਨੂੰ।
ਉਹ ਬੱਤੀ ਨਹੀਂ ਯਾਰ, ਜਾ ਕੇ ਪੁੱਛੀ ਤਾਂ ਸਹੀ ਉਹਨੂੰ। ਅਸੀਂ ਤਾਂ ਰਾਤ ਜਾ ਕੇ ਕੱਟੀ ਆ ਪੱਖੀਆਂ ਝੱਲ ਝੱਲ ਕੇ। ਹੁਣ ਆਪਣੀ ਉਹ ਸਹੇਲੀ ਵੱਲ ਗਈ ਓ, ਉਧਰ ਏਸੀ ਲੱਗਾ ਨਾ। ਦੱਸ ਕਿੰਨਾ ਕੁ ਬਿੱਲ ਆ ਜਾਣਾ ਸੀ ਪੱਖੇ ਦਾ? ਗਾੜੀ ਕਿਹੜੇ ਏਸੀ ਲੱਗੇ ਇੱਥੇ? ਉਹਨੂੰ ਸਮਝਾਓ ਭਾਜੀ ਮਾੜਾ ਜਿਹਾ, ਫੇਰ ਕਲੇ ਦਾ ਘਰ ਹੀ ਆ ਤੇ।
ਉਹ ਨਹੀਂ ਨਹੀਂ, ਤੁਹਾਨੂੰ ਭੁਲੇਖਾ ਪੈ ਗਿਆ, ਉਹਨੇ ਕਿਉਂ ਬੰਦ ਕਰਨਾ ਯਾਰ?
ਭਾਜੀ ਭੁਲੇਖਾ ਨਹੀਂ, ਦੱਸੋ ਮੈਂ ਹੁਣ ਅੱਖਾਂ ਥੋੜੀ ਬੱਧੀਆਂ ਵਾ।
ਅੱਛਾ।
ਆਹੋ, ਹੁਣ ਏਦਾਂ ਚੱਲੂਗਾ ਤੇ ਫੇਰ ਤੇ ਆਪਣੇ ਘਰ ਕਲੇ ਹੀ ਪੈਣੀ ਆ।
ਉਹ ਨਹੀਂ ਨਹੀਂ, ਚਲੋ ਕੋਈ ਨਹੀਂ, ਮੈਂ ਕਰਦਾ ਗੱਲ, ਤੁਸੀਂ ਟੈਨਸ਼ਨ ਲਓ।
ਹੁਣ ਮੈਂ
ਤੇ ਆਪਣੇ ਗੁਰਪ੍ਰੀਤ ਕਿੱਥੇ ਗਈ ਜੇ?
ਉਹਨੇ ਤਾਂ ਰਾਤੀ ਡਹਿ ਬਣਾ ਸੀ ਗਰਮ। ਹੁਣ ਮੈਂ ਉਹਨੂੰ ਕਿਹਾ ਵੀ ਥੋੜਾ ਅਰਮਾਨ ਨਾਲ ਬੋਲੀ, ਕੋਈ ਨਹੀਂ ਆਪਾਂ ਟਾਈਮ ਪਾਸ ਕਰਨਾ, ਆਪਾਂ ਕਿਸੇ ਦੇ ਘਰ ਰਹਿਣ ਦੇ ਆ। ਦੱਸੋ।
ਮੇਰੀ ਗੱਲ ਸੁਣੋ, ਹੁਣ ਗਏ ਗੁਰਪ੍ਰੀਤ ਕਿੱਥੇ ਗਈ ਆ?
ਉਹ ਆਪਣੀ ਸਹੇਲੀ ਵੱਲ ਗਈ ਆ।
ਸਹੇਲੀ ਵੱਲ?
ਹਾਂਜੀ, ਉਧਰ ਏਸੀ ਲੱਗਾ ਨਾ। ਤਾਂ ਭਾਬੀ ਨੂੰ ਇਹ ਗੱਲ ਥੋੜੀ ਚਾਹੀਦੀ ਸੀ, ਪੱਖਾ ਬੰਦ ਕਰ ਗਈ ਅੱਧੀ ਰਾਤ।
ਅੱਛਾ।
ਕਿੰਨਾ ਕੁ ਬਿੱਲ ਆ ਜਾਣਾ ਭਾਈ ਪੱਖੇ ਦਾ, ਦੱਸੋ ਤੁਸੀਂ ਆਪ ਸਿਆਣੇ ਜੇ। ਸਾਨੂੰ ਕਿਹੜਾ ਏਸੀ ਲਾਤਾ ਵਾ।
ਉਹ ਚੱਲ ਕੋਈ ਨਹੀਂ, ਟਾਈਮ ਦੇ।
ਬਾਕੀ ਚਲੋ ਸਾਡੇ ਤੇ ਟਾਈਮ ਮਾੜਾ ਮਾੜਾ ਚੰਗਾ ਕੱਟਣ ਡੇ ਆ ਤੇ ਸਾਨੂੰ ਕੱਟ ਲੈਣ ਦਿਓ।
ਪਰ ਨਹੀਂ, ਏਸੀ ਦੀ ਤੇ ਕੋਈ ਗੱਲ ਨਹੀਂ, ਪੱਖੇ ਦੀ ਗੱਲ ਨਹੀਂ, ਪਰ ਮੈਨੂੰ ਸਮਝ ਨਹੀਂ ਲੱਗਦੀ, ਇਦਾਂ ਕਰ ਨਹੀਂ ਸਕਦੀ ਉਹ। ਚਲ।
ਭਾਈ ਯਕੀਨ ਤੇ ਮੈਨੂੰ ਵੀ ਨਹੀਂ ਸੀ, ਉਹ ਕਰ ਗਈ ਤੇ ਮੈਨੂੰ ਵੀ ਹੈਰਾਨ ਹੋ ਗਿਆ ਮੈਂ ਆਪ।
ਅੱਛਾ, ਚੱਲ ਮੈਂ ਪੁੱਛਦਾ ਯਾਰ ਸ਼ੰਮੀ ਨੂੰ ਜਾ ਕੇ, ਕਰਦਾ ਗੱਲ।
ਹਾਂਜੀ, ਉਹ ਪੁੱਛਣਾ ਪੁੱਛਣਾ ਭਾਜੀ ਕੀ ਆ, ਛੱਡੋ ਗੱਲ ਨੂੰ। ਉਹਨੇ ਕਹਿਣਾ ਖਰੇ ਮੇਰੇ ਬਾਰੇ ਚੁੱਕਣਾ ਦਿੱਤੀ ਆ। ਦੱਸ ਹੁਣ ਅਸੀਂ ਚੁੱਕਣਾ ਦੇਣ ਥੋੜੀ ਆਏ ਇੱਥੇ। ਜਿਹੜੇ ਮਾੜੇ ਚੰਗੇ ਦਿਨ ਸਾਨੂੰ ਤੇ ਕੱਟਣੇ ਪੈਣੇ ਆ, ਜੋ ਰੱਬ ਨੇ ਸਾਡੇ ਲਿਖੇ ਆ। ਅਸੀਂ ਹੁਣ ਕਿਹਨੂੰ ਕੀ ਕਹੀਏ, ਕਿਹਨੂੰ ਦੋਸ਼ ਦਈਏ? ਇਹ ਸਾਡੇ ਕਰਮ ਆ ਜਿਹੜੇ ਲਿਖੇ ਗਏ ਆ ਤੇ ਸਾਡੀ ਮਾੜੀ ਕਿਸਮਤ ਆ ਜਿਹੜੀ, ਨਾ ਸਾਡਾ ਘਰ ਨਾ ਰਿਹਾ ਨਾ ਬਾਹਰ ਰਿਹਾ।
ਉਹ ਚਲੋ ਕੋਈ ਨਹੀਂ ਭਾਜੀ, ਉਹ ਮੇਰੀ ਗੱਲ ਸੁਣੋ, ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਕੋਈ ਨੀ, ਮੈਂ ਕਰ ਲੈਣਾ ਗੱਲ। ਕੋਈ ਭੁਲੇਖਾ ਪੈ ਗਿਆ ਉਹ ਜਾਂ ਕੋਈ ਪ੍ਰੋਬਲਮ ਹੋਣੀ ਹੈ ਇਲੈਕਟ੍ਰਿਸਿਟੀ ਦੀ, ਇਦਾਂ ਕੋਈ ਗੱਲ ਇਦਾਂ ਨਹੀਂ ਕਰ ਸਕਦੀ।
ਭਾਜੀ ਪ੍ਰੋਬਲਮ ਭਾਜੀ ਕਾਦੀ? ਸੁੱਚ ਬੰਦ ਕਰਨ ਦੀ ਕੋਈ ਪ੍ਰੋਬਲਮ ਹੁੰਦੀ ਦੱਸੋ? ਆ ਕੇ ਸਿੱਧਾ ਸੁੱਚ ਬੰਦ ਕੀਤਾ ਵਾ, ਸਾਨੂੰ ਭਲਾ ਪਤਾ ਨਹੀਂ ਲੱਗਾ? ਅਸੀਂ ਬੇਵਕੂਫ ਥੋੜੀ ਆ ਦੱਸੋ? ਉਹ ਆਪ ਚਾਦਰ ਬਣ ਗਏ ਆ।
ਮੰਨਣ ਚ ਆਉਂਦੀ ਨਹੀਂ ਗੱਲ। ਚਲ ਕੋਈ ਗੱਲ ਨਹੀਂ, ਉਹ ਕੋਈ ਨਹੀਂ, ਮੈਂ ਉਹ ਕੋਈ ਨਹੀਂ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨੀ।
ਹੁਣ ਮੈਂ ਤੁਹਾਨੂੰ ਕਹੂੰਗਾ ਜਾ ਕੇ ਪੁੱਛੋ ਤੇ ਉਹਨਾਂ ਕਹਿਣਾ ਚੁੱਕਣਾ ਦਿੱਤੀ ਆ। ਉਹ ਭਾਜੀ ਇਹ ਗੱਲ ਨਹੀਂ ਹੁੰਦੀ ਵੀ ਅਗਲਾ ਬੇਵਕੂਫ ਨਹੀਂ ਹੁੰਦਾ। ਅਸੀਂ ਤੇ ਸ਼ਦਾਈ ਬਣ ਗਏ ਨਾ ਫਿਰ ਵੀ ਤੁਹਾਡਾ ਘਰ ਹੈ, ਤੁਹਾਡੀ ਮਰਜ਼ੀ ਚੱਲਣੀ ਹੈ। ਇਹ ਤੇ ਉਹ ਗੱਲ ਹੋ ਗਈ, ਮੇਰਾ ਬੈਟ ਤੇ ਮੇਰੀ ਪੈਲ। ਇੱਦਾਂ ਦੱਸੋ ਕੌਣ ਕਰਦਾ ਵਾ? ਇਹਦੇ ਘਰ ਸੱਦ ਕੇ ਬੇਇੱਜ਼ਤੀ ਕਰਨ ਵਾਲੀ ਗੱਲ ਹੋ ਗਈ ਭਾਜੀ। ਹੁਣ ਸਾਡਾ ਇਹ ਬਰਦਾਸ਼ਤ ਦੀ ਹੱਦ ਹੀ ਹੁੰਦੀ ਹੈ ਕੋਈ। ਅਸੀਂ ਰਾਤੀ ਪਤਾ ਕੀ ਸੋਚਦੇ ਰਹੇ ਆ ਵੀ ਦੱਸੋ ਆਪਣਾ ਘਰ ਹੁੰਦਾ, ਜਿੰਨਾ ਚਿਰ ਮਰਜ਼ੀ ਪੱਖਾ ਲਾਉਂਦੇ, ਏਸੀ ਲਾਉਂਦੇ, ਜੇ ਏਸੀ ਹੁੰਦਾ ਤੇ।
ਚਲੋ ਭਾਜੀ, ਜ਼ਿਆਦਾ ਗਰਮ ਨਾ ਹੋਵੋ, ਮੇਰੀ ਗੱਲ ਸੁਣੋ, ਮੈਂ ਗੱਲ ਤੇ ਕਰ ਲੈਂਦਾ ਮੈਨੂੰ ਪਹਿਲਾਂ ਪੁੱਛ ਪੁੱਛ ਲੈਣ ਗੱਲ ਕੀ ਆ।
ਭਾਜੀ ਛੱਡੋ ਗੱਲ ਤੁਸੀਂ।
ਕੀਤਾ ਕਿ ਮੇਰੀ ਗੱਲ ਸੁਣੋ, ਹੈਲੋ, ਜਾਣਿਆ ਪਛਾਣਿਆ ਇਦਾਂ ਨਹੀਂ ਗੱਲ ਕਰਦੀ ਹੁੰਦੀ, ਮੈਨੂੰ ਪੁੱਛ ਲੈਂਦਾ ਪਹਿਲਾਂ।
ਗੱਲ ਕੀ ਆ?
ਭਾਜੀ ਜਾਣੇ ਪਛਾਣੇ ਹੁੰਦੀ ਵੀ ਜੇ ਭੁਲੇਖੇ ਨਾਲ ਬੰਦ ਹੋ ਗਿਆ। ਉਹ ਚੇਚਾ ਇੱਧਰ ਭਾਬੀ ਆਈ, ਪੱਖਾ ਬੰਦ ਕਰਕੇ ਗਾਂਹ ਗਈ। ਅਸੀਂ ਦੋਵੇਂ ਜੀ ਜਾਗਣ ਡੇ ਆ ਜੇ, ਤੇ ਮੈਨੂੰ ਕਹਿੰਦੀ ਹੁਣ, ਤੇ ਮੈਂ ਕਿਹਾ ਪੱਖੀ ਫੜ ਲਾ, ਇਹ ਸਾਡੇ ਮਾੜੇ ਚੰਗੇ ਦਿਨ ਸਾਨੂੰ ਕੱਟਣੇ ਪੈਣੇ ਆ। ਇਹ ਉਹਨਾਂ ਦਾ ਘਰ, ਉਹਨਾਂ ਦੀ ਮਰਜ਼ੀ ਚੱਲਣੀ ਆ, ਇਹ ਆਪਣੀ ਮਰਜ਼ੀ ਨਹੀਂ ਚੱਲਣੀ ਵੀ ਉੱਠ ਕੇ ਤੂੰ ਰੋਅਬ ਮਾਰ ਦੇਂਗੀ ਇੱਥੇ। ਮੈਂ ਉਹਨਾਂ ਦੇ ਰੋਬ ਚੱਲਣਾ ਇੱਥੇ, ਤੇਰਾ ਨਹੀਂ ਚੱਲਣਾ, ਤੇਰਾ ਆਪਣੇ ਘਰ ਹੀ ਚੱਲਣਾ ਵਾ।
ਉਹ ਨਹੀਂ, ਇਦਾਂ ਦੀ ਗੱਲ
ਅਸੀਂ ਭੁੱਲ ਗਏ ਸੀ ਭਾਈ ਭਾਜੀ ਵੀ ਇਹ ਸਾਡਾ ਘਰ ਆ, ਅਸੀਂ ਤੇ ਆਪਣਾ ਸਮਝ ਕੇ ਆ ਗਏ ਹਾਂ।
ਇਦਾਂ ਉਹ ਇਦਾਂ ਦੀ ਗੱਲ ਨਹੀਂ ਆ। ਗੱਲ ਸੁਣੋ, ਗੁਰਪ੍ਰੀਤ ਇਸੇ ਘਰ ਦੀ ਧੀ ਆ, ਉਹਨੂੰ ਪਤਾ ਵਾ। ਇਦਾਂ ਦੀ ਗੱਲ ਨਹੀਂ, ਜੇ ਤੁਸੀਂ ਰਹਿਣ ਦੇਣਾ ਆਪਣਾ ਘਰ ਹੀ ਸਮਝ ਕੇ ਰਹੋ, ਕੋਈ ਗੱਲ ਨਹੀਂ ਇਦਾਂ ਦੀ। ਇਹ ਛੋਟੀ ਜਿਹੀ ਗੱਲ ਏਡੀ ਚੀਪ ਹਰਕਤ ਕਰ ਨਹੀਂ ਸਕਦੀ। ਬਾਕੀ ਮੈਂ ਕਰਨੀ ਗੱਲ ਕਰਦਾ ਵਾ, ਤੂੰ ਮੇਰੀ ਗੱਲ ਸੁਣ, ਗਰਮ ਨਾ ਹੋ।
ਭਾਜੀ ਅਸੀਂ ਆਪਣੇ ਸਮਝਿਆ ਸੀ, ਪਰ ਭਾ- ਭਾਬੀ ਨਹੀਂ ਸਮਝਦੀ ਆਪਣਾ ਸਾਨੂੰ।
ਕੋਈ ਕੋਈ ਨਾ, ਫਿਕਰ ਨਾ ਕਰੋ।
ਮੰਮੀ ਜੀ, ਆ ਗੁਰਪ੍ਰੀਤ ਨਾ ਸੋਨੂ ਭਾਜੀ ਕਹਿਣ ਡੇ ਆ ਵੀ ਗਈ ਆ ਕਿਤੇ ਪੈਸੇ ਕਿਸੇ ਕੋ ਲੈਣ, ਠੀਕ ਆ?
ਅੱਛਾ। ਹਾਂ ਹਾਂ।
ਤੇ ਮੈਂ ਸੋਚਣ ਡਈ ਆ ਵੀ ਵਿਚਾਰੇ ਤਰਲੇ ਹੀ ਲੈਂਦੇ ਫਿਰਨ ਡਏ ਆ ਕਿਤੇ। ਸੋਨੂ ਭਾਜੀ ਦੀ ਕਿਤੇ ਕਿੰਨੀ ਕੁ ਤਨਖਾਹ ਵਾ? ਪੰਜ ਸੱਤ ਹਜ਼ਾਰ ਰੁਪਈਏ ਨਾਲ ਕੀ ਬਣਦਾ ਮੰਮੀ?
ਕੁਛ ਵੀ ਨਹੀਂ ਅੱਜ ਕੱਲ੍ਹ ਦੇ ਸਮੇਂ 'ਚ।
ਦੇਣੇ ਦਵਾਉਣੇ ਵੀ ਆ ਇਹਨਾਂ ਨੇ, ਤੇ ਆਪ ਵਰਤਣਗੇ ਕਿ ਲੋਕਾਂ ਦੇ ਦੇਣੇ ਦਵਾਉਣੇ ਲਾਉਣਗੇ? ਮੰਮੀ, ਕੋਈ ਚੱਜ ਦਾ ਕੱਪੜਾ ਨਹੀਂ ਪਾਉਣ ਡਏ। ਕਿੱਡੇ ਕਿੱਡੇ ਸੋਹਣੇ ਕੱਪੜੇ ਪਾਉਂਦੇ ਹੁੰਦੇ ਸੀ ਇਹ, ਤੁਹਾਨੂੰ ਤਾਂ ਪਤਾ ਹੀ ਆ। ਕਿਤੇ ਇਹਨਾਂ ਦਾ ਟੌਰ ਮਾਨ ਨਹੀਂ ਸੀ ਦੋਵਾਂ ਜੀਆਂ ਦਾ। ਤੇ ਮੈਂ ਸੋਚਣ ਡਈ ਆ ਮੰਮੀ ਕਿ ਮੈਂ ਨਾ ਇੱਕ ਦੋ ਸੂਟ ਗੁਰਪ੍ਰੀਤ ਨੂੰ ਲਿਆ ਦਾਂ ਸ਼ਾਮੀ, ਤੇ ਚੱਲ ਖੁਸ਼ ਹੋ ਜੂਗੀ, ਦੇ ਦੂੰਗੀ ਵੀ ਆਹ ਗੁਰਪ੍ਰੀਤ ਸਵਾ ਲਾ ਹਨਾ, ਤੇ ਚੱਲ ਪਾਈ ਫਿਰੂਗੀ, ਸਵਾਈ ਵੀ ਮੈਂ ਦੇ ਦੂੰਗੀ। ਚੱਲ ਮੰਮੀ ਥੋੜਾ ਬਹੁਤਾ ਕਰ ਦਾਂਗੇ ਤੇ ਕੀ ਹੋ ਜੂਗਾ। ਹੁਣ ਉਹ ਟੇਲਰ ਕੋ ਤਾਂ ਸਵਾਏ ਨਹੀਂ ਜਾਣੇ, ਉਹਦੀ ਤੇ ਅੱਗੇ ਪਤਾ ਨਹੀਂ ਕਿੰਨੀ ਸਵਾਈ ਦੇਣ ਵਾਲੀ ਆ। ਉਹਦੇ ਕੋ ਮੰਮੀ ਮੈਂ ਵੀ ਸਵਾਉਂਦੀ ਰਹੀ ਉਦੋਂ ਤੇ ਇਹ ਵੀ ਸਵਾਉਂਦੀ ਰਹੀ। ਆ ਥੋੜੇ ਦਿਨ ਪਹਿਲੇ ਨਾ ਫੋਨ ਆਉਣ ਡਿਆ ਸੀ ਉਹਦਾ, ਤੇ ਉਹ ਸਵਾਈ ਮੰਗਣ ਡਿਆ ਅਗਲਾ।
ਅੱਛਾ, ਸਵਾਈ ਦੇਣੀ ਅਜੇ?
ਆਹੋ, ਤੇ ਕਿਸੇ ਹੋਰ ਬੁਟੀਕ ਤੋਂ ਵੀ ਉਹ ਸਵਾਉਂਦੀ ਰਹੀ ਗੁਰਪ੍ਰੀਤ, ਤੇ ਉਹ ਜਨਾਨੀ ਦਾ ਵੀ ਫੋਨ ਆਉਣ ਡਿਆ ਸੀ ਵੀ ਸਵਾਈ ਦੇ ਕੇ ਜਾ, ਪਤਾ ਨਹੀਂ ਕਿੰਨੀ ਕਿੰਨੀ ਸਵਾਈ ਬਣਾਈ ਆ।
ਦੱਸ ਦੱਸ ਕਿੰਨੇ ਕੁ ਦੇਣੇ ਇਹਨਾਂ ਕਿਸੇ ਦੇ? ਤੇ ਪੁੱਤ
ਤੇ ਮੰਮੀ ਜਿੰਨੇ ਸੂਟ ਸਵਾਉਂਦੀ ਰਹੀ ਓਨੀ ਸਵਾਈ ਦਊਗੀ।
ਤੇ ਪੁੱਤ ਵੇਖ, ਤੂੰ ਕਿੱਡੀ ਚੰਗੀ ਆ, ਤੇਰਾ ਕਿੱਡਾ ਦਿਲ ਆ, ਇੰਨਾ ਕੁਛ ਤੂੰ ਸੁਣ ਕੇ ਸਹਿ ਕੇ ਤੇ ਫੇਰ ਵੀ ਤੂੰ ਉਹਦੇ ਬਾਰੇ ਸੋਚਦੀ ਆ ਵੀ ਉਹਨੂੰ ਮੈਂ ਸੂਟ ਲਿਆ ਕੇ ਦਵਾਂ। ਤੇ ਇੱਕ ਉਹ ਆ ਜਿਹਨੇ ਸਾਡਾ ਘਰ ਬਰਬਾਦ ਕਰਤਾ, ਤੇ ਇੱਕ ਤੂੰ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਉਹ ਉਹ ਮੇਰੀ ਧੀ ਆ ਤੇ ਤੂੰ ਮੇਰੀ ਨੂੰਹ ਆ। ਤੇ ਵੇਖ ਪੁੱਤ, ਤੇਰੇ 'ਚ ਤੇ ਉਹਦੇ 'ਚ ਕਿੰਨਾ ਫਰਕ ਆ, ਤੇਰੀ ਸੋਚਣੀ 'ਚ ਕਿੰਨਾ ਫਰਕ ਆ ਵੀ ਚੱਲ ਅੱਜ ਉਹਨਾਂ ਦੇ ਮਾੜੇ ਦਿਨ ਆਇਆ ਤੇ ਮੰਮੀ ਇਹਨਾਂ ਨੂੰ ਲੀੜਾ ਕੱਪੜਾ ਲਿਆ ਕੇ ਦੇਈਏ। ਤੂੰ ਇਹਨਾਂ ਨੂੰ ਇੱਥੇ ਰੱਖਿਆ। ਪੁੱਤ, ਤੇਰਾ ਦਿਲ ਬਹੁਤ ਵੱਡਾ ਵਾ, ਪਰ ਮੇਰੀ ਧੀ ਉਹ ਤੇ ਸਾਰੀ ਬੇਈਮਾਨੀਆਂ ਦੀ ਭਰੀ ਆ ਨਾ, ਮੈਂ ਕੀ ਕਵਾਂ ਉਹਨੂੰ।
ਸਹੀ ਗੱਲ ਹੈ, ਸਹੀ ਗੱਲ ਹੈ ਮੰਮੀ ਜੀ। ਜਦੋਂ ਮੈਂ ਸੋਚਦੀ ਆ ਨਾ ਮੈਂ ਇਹਨਾਂ ਦੀ ਹੈਲਪ ਕਰਾਂ, ਨਾਲ ਹੀ ਮੈਨੂੰ ਉਹ ਦਿਨ ਯਾਦ ਆ ਜਾਂਦੇ ਆ ਜੋ ਮੇਰੇ ਤੇ ਆਏ ਸੀ, ਰਣਜੀਤ ਤੇ ਆਏ ਸੀ, ਤੁਹਾਡੇ ਤੇ ਆਏ ਸੀ ਮੰਮੀ, ਪਰ ਇਹਨਾਂ ਨੇ ਸਾਡੀ ਬਾਂਹ ਨਹੀਂ ਫੜੀ। ਪਰ ਮੈਂ ਅੱਜ ਸੋਚਦੀ ਆ ਜੇ ਉਹ ਕੁਝ ਮੈਂ ਇਹਨਾਂ ਨਾਲ ਕੀਤਾ ਤੇ ਇਹਨਾਂ 'ਚ ਤੇ ਮੇਰੇ 'ਚ ਫਰਕ ਕੀ ਰਹਿ ਜਾਊਗਾ। ਇਹ ਸੋਚ ਕੇ ਨਾ ਮੈਂ ਕਹਿੰਦੀ ਚੱਲ ਮਨਾ, ਕੋਈ ਗੱਲ ਨਹੀਂ, ਔਖੇ ਦਿਨ ਹੀ ਨਿਕਲ ਗਏ, ਰੱਬ ਨੇ ਲਿਖਿਆ ਹੋਊਗਾ ਕਿ ਇਦਾਂ ਦੇ ਦਿਨ ਹੀ ਕੱਟਣੇ ਸੀ, ਸਾਡੀ ਕਿਸਮਤ 'ਚ ਲਿਖੇ ਸੀ ਤੇ ਆਹਾਂ ਕੱਟੇ।
ਚਲੋ ਮੰਮੀ, ਹੁਣ ਇਹ ਨਾ ਔਖੇ ਹੋਣ, ਜਿੰਨਾ ਸਾਡੇ ਕੋਲ ਸਰਦਾ ਵਾ ਸਾਨੂੰ ਦੇਣਾ ਚਾਹੀਦਾ ਵਾ। ਅੱਜ ਮੈਂ ਬਾਜ਼ਾਰ ਜਾਨੀ ਆ, ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਸਬਜ਼ੀ ਦਾ ਉਹ ਸਰ ਜੂਗਾ ਨਾ ਰਾਤ ਨੂੰ? ਛੋਲਿਆਂ ਦੀ ਸਬਜ਼ੀ ਬਣਾਈ ਮੰਮੀ, ਤੇ ਰਾਤ ਨੂੰ ਅੱਜ ਰਹਿਣ ਦਿੰਨੇ ਆ, ਰਾਤ ਨੂੰ ਬਾਜ਼ਾਰ ਚਲ ਜੰਨੀ ਆ।
ਚੱਲ ਕੋਈ ਨਹੀਂ, ਜਿਸ ਤਰ੍ਹਾਂ ਤੇਰੀ ਮਰਜ਼ੀ ਉਸ ਤਰ੍ਹਾਂ ਕਰ ਲੈ। ਸਬਜ਼ੀ ਤੇ ਪੁੱਤ ਵਾਧੂ ਆ, ਬਾਕੀ ਕੰਮ ਮੈਂ ਕਰ ਲੂੰਗੀ। ਤੇ ਵੇਖ ਪੁੱਤ, ਤੂੰ ਕਿੰਨਾ ਸੋਚਦੀ ਉਹਦੇ ਬਾਰੇ, ਤੇ ਗੁਰਪ੍ਰੀਤ ਨੂੰ ਵੀ ਤੇ ਚਾਹੀਦਾ ਨਾ ਤੇਰੇ ਬਾਰੇ ਸੋਚਣਾ ਵੀ ਮੇਰੇ ਵੇ ਭਰਜਾਈ ਕਿੰਨਾ ਮੇਰੇ ਨਾਲ ਕਰਨ ਡਈ ਆ।
ਮੰਮੀ ਜੀ, ਉਹਨਾਂ ਨੇ ਹੁਣ ਕੀ ਸੋਚਣਾ ਵਾ? ਹੁਣ ਉਹ ਸੋਚਣ ਜੋਗੇ ਨਹੀਂ ਹੈਗੇ। ਉਹਨਾਂ ਨੇ ਕੀ ਸੋਚਣਾ? ਉਹ ਕਿਸੇ ਨੂੰ ਕੁਝ ਦੇਣ ਜੋਗੇ ਨਹੀਂ ਆ ਮੰਮੀ। ਹੁਣ ਅਸੀਂ ਉਹਨਾਂ ਦੀ ਥੋੜੀ ਬਹੁਤੀ ਹੈਲਪ ਕਰਨੀ ਹੈ, ਠੀਕ ਹੈ ਨਾ ਮੰਮੀ?
ਹਾਂ, ਕੋਈ ਨਹੀਂ ਪੁੱਤ, ਉਹ ਵੀ ਘਰ ਦੀ ਧੀ ਆ। ਤੂੰ ਸੋਚਿਆ ਤੇਰੇ ਵਾਸਤੇ ਇੰਨਾ ਹੀ ਬੜਾ। ਕੋਈ ਨਹੀਂ, ਆਂਦੇ ਹੁੰਦੇ ਨਾ ਕਰ ਭਲਾ ਤੇ ਹੋਊ ਭਲਾ, ਤੁਹਾਡਾ ਵੇਖੀ ਪੁੱਤ ਭਲਾ ਹੋਣਾ।
ਹਾਂ ਮੰਮੀ, ਬਿਲਕੁਲ। ਸਾਡੇ ਘਰ ਰਹਿਣ ਦੇ ਆ ਤੇ ਹੁਣ ਸਾਡਾ ਵੀ ਤੇ ਕੁਝ ਫਰਜ਼ ਬਣਦਾ ਹੈ ਨਾ, ਸਾਡਾ ਹੀ ਬਣਦਾ, ਇਹ 'ਚ ਕਿਹੜੀ ਗੱਲ ਹੈ?
ਸਾਡਾ ਹੀ ਬਣਦਾ ਪੁੱਤ।
ਜਿੰਨਾ ਹੀ ਕਰ ਸਕਦੇ ਆ ਅਸੀਂ ਕਰਨਾ ਉਹਨਾਂ ਲਈ।
ਬੜਾ ਏਸੀ ਉਸੀ ਲਾਇਆ ਹੈ, ਕਮਰਾ ਪੂਰਾ ਠੰਡਾ ਕਰਿਆ ਜੇ ਤੁਸੀਂ ਹੈ। ਚਲ ਵਧੀਆ, ਸਹੀ।
ਲੈ ਦੱਸ, ਏਸੀ ਚੱਲਦਾ ਆ ਤੇ ਕਮਰਾ ਠੰਡਾ ਹੀ ਹੋਊਗਾ ਰਣਜੀਤ। ਪਤਾ ਕਿੰਨੀ ਗਰਮੀ ਆ, ਏਸੀ ਤੇ ਬੰਦ ਨਹੀਂ ਕੀਤਾ ਜਾਂਦਾ ਅੱਜ ਕੱਲ।
ਅੱਛਾ,
ਇਹੋ ਤੇ ਦੋ ਤਿੰਨ ਮਹੀਨੇ ਅੰਤਰੇ ਗਰਮੀ ਦੇ। ਕਿਉਂ ਮੰਮੀ,
ਤੇ ਹੋਰ ਏਸੀ ਠੰਡਕ ਲਾਵਾਂਗੇ, ਠੰਡਕ ਹੋਊ ਫੇਰ ਹੀ ਸਵਾਂਗੇ, ਘੜੀ ਕਿਤੇ ਨੀਂਦ ਆਊ ਸਰ।
ਠੰਡਾ ਲੱਗਣ ਡਿਆ ਕਮਰਾ ਤੁਹਾਨੂੰ?
ਕਮਰਾ ਠੰਡਾ। ਮੇਰੀ ਗੱਲ ਸੁਣ, ਜੇ ਤੈਨੂੰ ਜ਼ਿਆਦਾ ਗਰਮੀ ਲੱਗਦੀ ਆ ਤੇ ਰਾਤੀ ਉਹਨਾਂ ਦਾ ਪੱਖਾ ਕਿਉਂ ਬੰਦ ਕਰ ਦਿੱਤਾ ਜੀ? ਹੈ ਮੈਨੂੰ ਦੱਸ, ਉਹਨਾਂ ਨੂੰ ਗਰਮੀ ਨਹੀਂ ਲੱਗਦੀ ਕਿਤੇ? ਉਹ ਸਾਰੀ ਰਾਤ ਗ- ਗਰਮੀ 'ਚ ਸੁੱਤੇ ਅਗਲੇ, ਠੀਕ ਹੈ ਨਾ? ਪੱਖੀ ਚੱਲਦੇ ਰਹੇ ਆ।
ਕੌਣ ਹੈ? ਕਿੰਨਾ ਦੀ ਗੱਲ ਕਰਨ ਦੇ ਹੋ?
ਕੌਣ? ਕਿੰਨੇ ਕੁ ਜਾਣੇ ਘਰ 'ਚ? ਸੋਨੂ ਭਾਈ ਜੀ ਦੇ ਕੋਈ ਗੁਰਪ੍ਰੀਤ ਦੀ ਗੱਲ ਕਰਨ ਦਿਆ ਵਾ। ਤੂੰ ਬੱਤੀ ਨਹੀਂ ਬੰਦ ਕਰਕੇ ਆਈ ਗੱਲ ਉਹਨਾਂ ਦੀ?
ਬੱਤੀ ਤੇ ਬੱਤੀਆਂ ਤੇ ਬੰਦ ਕਰਨੀਆਂ ਹੀ ਹੁੰਦੀਆਂ ਵਾ।
ਬੱਤੀਆਂ ਨਹੀਂ,
ਨਾਲੇ ਮੈਂ ਕਿਹੜੀ ਬੱਤੀ ਬੰਦ ਕੀਤੀ ਉਹਨਾਂ ਦੀ? ਕੀ ਬੋਲੀ ਜਾਣ ਡਏ ਹੋ ਯਾਰ?
ਮੇਰੀ ਗੱਲ ਸੁਣ, ਤੂੰ ਗੱਲ ਸਮਝੀ ਨਹੀਂ ਮੇਰੀ ਹੈ ਕਿ ਜਾਣ ਬਣਦੀ ਜ਼ਿਆਦਾ। ਤੂੰ ਉਹਨਾਂ ਦੀ ਬੱਤੀ ਪੱਖਾ ਸਾਰਾ ਕੁਝ ਬੰਦ ਕਰਕੇ ਆਈ ਤੇ ਉਹਨਾਂ ਦੀ ਇਲੈਕਟ੍ਰਿਸਿਟੀ ਸਾਰੀ ਬੰਦ ਕਰੀ ਉਹਨਾਂ ਦੇ ਕਮਰੇ ਦੀ, ਤੇ ਉਹ ਵਿਚਾਰੇ ਰਾਤ ਸਾਰੀ ਰਾਤ ਗਰਮੀ 'ਚ ਸੁੱਤੇ ਆ।
ਰਣਜੀਤ, ਮੈਂ ਨਹੀਂ ਕੁਝ ਵੀ ਬੰਦ ਕੀਤਾ। ਮੈਂ ਤੇ ਲੋਬੀ ਦੀ ਬੱਤੀ ਬੰਦ ਕੀਤੀ ਤੇ ਆਪਣੇ ਕਮਰੇ ਦੀ ਕੀਤੀ। ਨਾਲੇ ਮੇਰੀ ਸੁਣੋ ਗੱਲ, ਉਹ ਦੋਵੇਂ ਜੀ ਸੁੱਤੇ ਆ ਰਾਤ ਨੂੰ ਤੇ ਮੈਂ ਉਹਨਾਂ ਦੇ ਕਮਰੇ 'ਚ ਜਾ ਸਕਦੀ ਆ ਭਲਾ ਬੱਤੀ ਪੱਖਾ ਬੰਦ ਕਰਨ? ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ?
ਤੂੰ ਬਾਹਲੀ ਭੋਲੀ ਨਾ ਬਣ, ਮੇਰੀ ਗੱਲ ਸੁਣ। ਕਿੰਨਾ ਕੁ ਬਿੱਲ ਆ ਚੱਲਿਆ ਕਿਤੇ? ਫਿਰ ਕਿਉਂ ਚੱਲਿਆ ਕਿਤੇ? ਪੱਖਾ ਚੱਲਣਾ ਸੀ ਰਾਤ ਕਿਤੇ। ਨਾਲੇ ਮੰਮੀ ਨੂੰ ਦੱਸ, ਇੰਨੀ ਗਰਮੀ ਆ, ਸੁੱਤਾ ਜਾਂਦਾ ਬਿਨਾਂ ਪੱਖੇ ਲਾਇਆ ਕਿਤੇ?
ਰਣਜੀਤ, ਤੁਸੀਂ ਕੀ ਬੋਲੀ ਜਾਂਦੇ ਹੋ? ਮੈਨੂੰ ਬਿੱਲ ਨਾਲ ਕੀ ਮਤਲਬ ਆ? ਬਿੱਲ ਤਾਰਨ ਨੂੰ ਤੁਸੀਂ ਬੈਠੇ ਜੇ, ਮੰਮੀ ਜੀ ਬੈਠੇ ਆ, ਕੋਈ ਮੈਂ ਬਿੱਲ ਤਾਰਦੀ ਆ?
ਤੇ ਤੇ ਫਿਰ ਤੇ ਫਿਰ ਕਿਉਂ ਬੰਦ ਕੀਤਾ ਤੂੰ?
ਮੈਂ ਕਿਉਂ ਏਦਾਂ ਕਰੂੰਗੀ?
ਤੈਨੂੰ ਕੀ ਲੋੜ ਹੀ ਬੰਦ ਕਰਨ ਦੀ?
ਉਹੀ ਤੁਸੀਂ ਕਲੇਸ਼ ਵਾਲੀਆਂ ਗੱਲਾਂ ਕਰਨ ਦੇ ਹੋ। ਮੈਂ ਉਹਨਾਂ ਨਾਲ ਇੰਨਾ ਕਰਦੀ ਆ ਤੇ ਤੁਸੀਂ ਕੀ ਬੋਲੀ ਜਾਂਦੇ ਜੇ ਕਿ ਮੈਂ ਉਹਨਾਂ ਦਾ ਪੱਖਾ ਬੰਦ ਕਰਕੇ ਆਈ ਆ?
ਮੈਂ ਕਲੇਸ਼ ਪਾਉਂਦੇ ਆ? ਬੱਲੇ ਤੇਰੇ, ਮੈਂ ਕਲੇਸ਼ ਪਾਉਂਦੇ ਆਗੇ?
ਤੇ ਹੋਰ ਕੀ ਕਰਨ ਦੇ ਜੇ? ਤੁਹਾਨੂੰ ਕਿੰਨੇ ਕਹੀ ਆਹ ਗੱਲ? ਤੁਸੀਂ ਵੇਖਿਆ ਕੁਝ?
ਉਹ ਮੈਨੂੰ ਪਤਾ ਲੱਗੀ ਆ ਤਾਂ ਹੀ ਗਿਆ ਮੈਂ, ਠੀਕ ਹੈ ਨਾ? ਮੈਂ ਆਪਦੇ ਕੋਲੋਂ ਨਹੀਂ ਕਹਿਣ ਦਿਆ।
ਕਿਹਦੇ ਤੋਂ ਪਤਾ ਲੱਗੀ? ਕਿੰਨੇ ਕਹੀ ਤੁਹਾਨੂੰ? ਸੋਨੂ ਭਾਜੀ ਨੇ ਕਹੀ ਕਿ ਗੁਰਪ੍ਰੀਤ ਨੇ ਕਹੀ ਕਿ ਕਿਸੇ ਹੋਰ ਨੇ ਕਹੀ? ਦੱਸੋ।
ਉਹ ਤੂੰ ਛੱਡ ਉਹ ਗੱਲ, ਤੂੰ ਮੈਨੂੰ ਦੱਸ, ਤੂੰ ਕੀਤਾ ਰਾਤੀ ਬੰਦ ਕਿ ਨਹੀਂ ਬੰਦ ਕੀਤਾ?
ਰਣਜੀਤ, ਮੈਂ ਨਹੀਂ ਕੀਤਾ। ਮੈਂ ਕਿਉਂ ਉਹਨਾਂ ਦਾ ਪੱਖਾ ਬੰਦ ਕਰੂੰਗੀ? ਮੈਂ ਕਿਉਂ ਕਰੂੰਗੀ?
ਕਿਉਂ ਇਦਾਂ? ਮੇਰੀ ਗੱਲ ਸੁਣ, ਚੱਲ ਪੁਰਾਣੀ ਗੱਲਾਂ ਮੈਨੂੰ ਪਤਾ ਤੈਨੂੰ ਗੁੱਸਾ ਹੋਊਗਾ ਉਹ ਗੱਲਾਂ ਤੇ, ਹਰਕਤਾਂ ਜਿੰਨੀਆਂ ਵੀ ਪੁਰਾਣੀਆਂ ਨੇ ਗੁਰਪ੍ਰੀਤ ਨੇ ਕੀਤੀਆਂ ਜੋ ਵੀ ਆ, ਮੈਨੂੰ ਪਤਾ ਤੈਨੂੰ ਅੰਦਰੋਂ ਅੰਦਰ ਗੁੱਸਾ ਉੱਤੇ, ਪਰ ਇਦਾਂ ਦੇ ਕੰਮ ਨਾ ਕਰ। ਮੇਰੀ ਗੱਲ ਸੁਣ, ਗਰਮੀ ਬਹੁਤ ਆ, ਪੱਖਾ ਨਾ ਬੰਦ ਕਰ ਉਹਨਾਂ ਦਾ, ਠੀਕ ਹੈ ਨਾ? ਇਦਾਂ ਦਾ ਕੰਮ ਨਾ ਕਰ।
ਮੰਮੀ ਨਹੀਂ ਚੰਗਾ ਲੱਗਦਾ।
ਪੁੱਤ ਤੂੰ ਨਾ ਪੁੱਤ, ਇਹ ਗੱਲ ਨਹੀਂ ਮੈਂ ਮੰਨ ਸਕਦੀ ਵੀ ਇਹਨੇ ਪੱਖਾ ਬੱਤੀ ਬੰਦ ਕੀਤਾ ਹੋਊਗਾ।
ਮੰਮੀ ਆ ਵੇਖ ਲਓ।
ਇਹ ਤੂੰ ਗਲਤ ਗੱਲ ਕਰਦਾ, ਉਹ ਤੇ ਇਲਜ਼ਾਮ ਲਾਉਣ ਡਿਆ ਵਾ। ਉਹਨੇ ਹੀ ਘਰ ਚ ਲਿਆਂਦਾ। ਅੱਜ ਜੇ ਸਗੋਂ ਮੈਨੂੰ ਕਹਿਣ ਡਈ ਮੰਮੀ ਉਹਨਾਂ ਨੂੰ ਮੈਂ ਸੂਟ ਸਾਟ ਲਿਆ ਕੇ ਦੇਵਾਂ, ਤੇ ਤੂੰ ਹੋਰ ਹੀ ਗੱਲਾਂ ਕਰੀ ਜਾਂਦਾ।
ਪੁੱਛੋ ਤਾਂ ਸਹੀ ਮੰਮੀ ਨੂੰ, ਮੈਂ ਉਹਨਾਂ ਨਾਲ ਕੀ ਸਲਾਹਾਂ ਕਰਦੀ ਫਿਰਨ ਡਈ ਆ।
ਮੰਮੀ
ਮੈਂ ਗੁਰਪ੍ਰੀਤ ਨੂੰ ਸੂਟ ਲਿਆ ਕੇ ਦੇਣ ਦੀਆਂ ਸਲਾਹਾਂ ਕਰਨ ਡਈ ਆ ਕਿ ਮੰਮੀ ਦੋਵੇਂ ਪਾਈ ਫਿਰਦੀ ਆ।
ਯਾਰ ਗੱਲ ਮੇਰੇ ਵੀ ਮੰਨਣ 'ਚ ਨਹੀਂ ਆਉਂਦੀ, ਮੇਰੇ ਵੀ ਮੰਨਣ 'ਚ ਨਹੀਂ ਆਉਂਦੀ। ਅਗਲੇ ਨੂੰ ਮੰਮੀ ਇਹੋ ਗੱਲ ਕਹੀ ਆ, ਠੀਕ ਹੈ ਨਾ, ਵੀ ਇਦਾਂ ਦਾ ਇੰਨੀ ਚੀਪ ਹਰਕਤ ਨਹੀਂ ਕਰ ਸਕਦੀ ਉਹ, ਪਰ ਉਹਨੇ ਸਿੱਧਾ ਮੈਨੂੰ ਕਿਹਾ ਵਾ। ਹੁਣ ਦੱਸ ਮੈਂ ਕੀ ਕਰਾਂ?
ਬੰਦੇ ਨੂੰ ਮੈਂ ਕਿੱਦਾਂ ਸਮਝਾਵਾਂ, ਪਤਾ ਨਹੀਂ ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਰਹਿ ਗਿਆ। ਚੰਗੇ ਭਲੇ ਹੁੰਦੇ ਸੀ, ਪਤਾ ਨਹੀਂ ਇਹਨਾਂ ਨੂੰ ਕੀ ਹੁੰਦਾ ਜਾਣ ਡਿਆ ਵਾ। ਮੈਂ ਕਿਉਂ ਬੱਤੀ ਪੱਖਾ ਬੰਦ ਕਰੂੰਗੀ ਦੱਸ ਮੈਂ? ਨਾਲੇ ਮੇਰੀ ਗੱਲ ਸੁਣੋ, ਪੱਖੇ ਦਾ ਕਿੰਨਾ ਕੁ ਬਿੱਲ ਆ ਜਾਂਦਾ ਵਾ? ਇੱਕ ਬਲਬ ਦਾ ਕਿੰਨਾ ਕੁ ਬਿੱਲ ਆ ਜਾਂਦਾ ਵਾ?
ਮੇਰੀ ਗੱਲ ਸੁਣ,
ਉੱਥੇ ਕੋਈ ਏਸੀ ਚੱਲਣ ਡਿਆ ਜਿਹੜਾ ਮੈਂ ਬੰਦ ਕਰਕੇ ਆਈ ਆ?
ਮੈਂ ਬਾਲਾ ਨਹੀਂ ਬੋਲਦਾ, ਮੇਰੀ ਗੱਲ ਸੁਣ। ਅਗਲੇ ਨੇ ਪਤਾ ਕੀ ਕਿਹਾ ਮੈਨੂੰ? ਉਹ ਕਹਿੰਦਾ ਵੀ ਚੱਬੇ ਸਾਡਾ ਘਰ ਨਹੀਂ ਆ, ਅਸੀਂ ਅਸੀਂ ਕੁਝ ਕਹਿ ਕਹਿ ਵੀ ਨਹੀਂ ਸਕਦੇ ਹੁਣ।
ਪੁੱਤ ਤੇ ਇੰਨੀ ਆਸ ਤੇ ਤੇਰੇ ਕੋਲ ਵੀ ਨਹੀਂ ਮੈਨੂੰ ਵੀ ਤੂੰ ਉਹਨਾਂ ਦਾ ਪੱਖਾ ਬੱਤੀ ਬੰਦ ਕਰਿਆ ਹੋਵੇ। ਜੇ ਪੁੱਤ ਉਹ ਆ ਹੀ ਗਏ ਆ ਤੇ ਗਰਮੀ 'ਚ ਤੂੰ ਉਹਨਾਂ ਦਾ ਸਭ ਕੁਝ ਬੰਦ ਕਰ ਰਹੀ ਆ, ਆਪਣਾ ਏਸੀ ਚੱਲਣ ਡਿਆ।
ਹਾਂ
ਇੰਨੀ ਆਸ ਤੇ ਪੁੱਤ ਤੇਰੇ ਕੋਲ ਮੈਨੂੰ ਵੀ ਨਹੀਂ।
ਮੰਮੀ ਜੀ, ਮੇਰੀ ਗੱਲ ਤੇ ਯਕੀਨ ਕਰੋ, ਮੈਂ ਕੁਝ ਵੀ ਨਹੀਂ ਬੰਦ ਕੀਤਾ। ਮੈਂ ਸ਼ਦੈਨ ਥੋੜੀ ਆ ਕਿ ਮੈਂ ਉਹਨਾਂ ਦਾ ਪੱਖਾ ਬੰਦ ਕਰਕੇ ਆਉਂਗੀ।
ਤੇ ਉਹ ਸ਼ਦਾਈ ਆ ਫਿਰ।
ਮੈਨੂੰ ਨਹੀਂ ਸਮਝ ਲੱਗਣ ਡਈ ਉਹ ਤੁਹਾਨੂੰ ਕਿਉਂ ਤੇ ਕੀ ਕਹਿਣ ਡਏ ਨੇ। ਮੈਂ ਪੁੱਛਾਂ ਉਹਨਾਂ ਨੂੰ ਕਿੱਥੇ ਨੇ ਸੋਨੂ ਭਾਜੀ?
ਉਹ ਰਹਿਣ ਦੇ, ਪੁੱਛਣਾ ਕਿਉਂ ਹੁਣ ਤੂੰ? ਮੇਰੀ ਗੱਲ ਸੁਣ, ਹੁਣ ਛੱਡ ਦੇ ਗੱਲ ਜਿਹੜੀ ਹੈਗੀ ਆ। ਮੇਰੀ ਗੱਲ ਸੁਣ, ਪਤਾ ਨਹੀਂ ਉਹ ਤੂੰ ਭੁਲੇਖੇ ਨਾਲ ਬੰਦ ਹੋ ਗਿਆ ਤੇਰੇ ਤੋਂ ਕਿ ਕੀ ਚੱਕਰ ਹੀ, ਮੈਨੂੰ ਨਹੀਂ ਇਹ ਗੱਲ ਦੀ ਸਮਝ ਲੱਗਣ ਦੀ। ਗਾਂਹ ਤੋਂ ਨਾ ਇਦਾਂ ਦੀ ਹਰਕਤ ਕਰੀ, ਠੀਕ ਹੈ ਨਾ? ਛੱਡ ਦੇ ਹੁਣ ਗੱਲ ਜਿਹੜੀ ਵੀ ਹੈਗੀ ਆ। ਮੈਂ ਵੀ ਉਹਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਇਦਾਂ ਨਹੀਂ ਕਰ ਸਕਦੀ ਉਹ, ਹੋ ਸਕਦਾ ਭੁਲੇਖੇ ਨਾ ਹੋ ਗਿਆ ਹੋਵੇ, ਕੋਈ ਚੱਕਰ ਹੋ ਗਿਆ ਹੋਵੇ ਕੋਈ, ਜਾਂ ਕੋਈ ਬੱਤੀ ਬੁੱਤੀ ਬੰਦ ਹੋ ਗਈ, ਲਾਈਟ ਗਈ ਹੋਣੀ ਆ।
ਕਿਤੇ ਪੁੱਤ ਭੁਲੇਖੇ ਨਾ ਸ਼ਾਇਦ ਸੋਚ ਨੱਪਿਆ ਗਿਆ ਹੋਵੇ।
ਉਹ ਚੱਲ ਛੱਡ ਮੰਮੀ, ਮਾਤਾ ਪੁਰਾਣੀ ਗੱਲ ਹੁਣ ਗਾਈ ਗੱਲ ਛੱਡ। ਮੇਰੀ ਗੱਲ ਸੁਣ, ਜੇ ਤੇਰੇ ਤੋਂ ਕੁਝ ਹੋਇਆ ਵੀ ਨਾ ਇਦਾਂ ਦਾ, ਹੁਣ ਛੱਡ ਦੇ। ਦਿਲ 'ਚ ਕੋਈ ਨਾ, ਮੇਰੀ ਗੱਲ ਸੁਣ, ਬਦਲੇ ਦੀ ਭਾਵਨਾ ਨਾ ਰੱਖ, ਛੱਡ ਜੋ ਵੀ ਹੋ ਗਈ।
ਤੁਸੀਂ ਨਾ ਹੁਣ ਉਹ ਗੱਲਾਂ ਤੇ ਪਰਦੇ ਨਾ ਪਾਓ। ਜਿਹੜੀ ਗੱਲ ਤੇ ਤੁਸੀਂ ਸ਼ੱਕ ਕੀਤਾ ਤੇ ਕੀਤਾ ਵਾ। ਤੁਸੀਂ ਤਾਂ ਮੈਨੂੰ ਠੋਕ ਕੇ ਕਿਹਾ ਵਾ ਤੂੰ ਆਹ ਕੰਮ ਕੀਤਾ ਵਾ ਤੇ ਤੂੰ ਕੀਤਾ ਵਾ। ਤੁਹਾਨੂੰ ਇੰਨਾ ਭਰੋਸਾ ਨਹੀਂ ਮੇਰੇ ਤੇ ਹੈਗਾ ਕਿ ਸ਼ੰਮੀ ਇਦਾਂ ਨਹੀਂ ਕਰ ਸਕਦੀ। ਕਹਿਤਾ ਨਾ ਜੋ ਤੁਸੀਂ ਬੜਾ ਵਧੀਆ ਕਹਿਤਾ ਮੈਨੂੰ।
ਚੱਲ ਛੱਡੋ, ਲੜੋ ਨਾ, ਗਾਂਹ ਤੋਂ ਇਹੋ ਜਿਹੀ ਹਰਕਤ ਨਾ ਕਰੋ ਤੇ ਨਾ ਘਰ 'ਚ ਲੜਾਈ ਪਾਓ। ਉਹਨਾਂ ਪੁੱਤ ਇੱਥੇ ਰਹਿਣਾ ਵਾ।
ਮੈਂ ਤੈਨੂੰ ਇਹ ਨਹੀਂ ਕਹਿਣ ਦਿਆ ਕਿ ਤੂੰ ਜਾਣ ਕੇ ਕਰਕੇ ਆਈ ਆ, ਹੋ ਸਕਦਾ ਭੁਲੇਖੇ ਨਾ ਹੋ ਗਿਆ ਹੋਵੇ ਕਿਤੇ, ਕਿ ਸੋਚ ਸੁਚ ਬੰਦ ਹੋ ਗਿਆ, ਕਿਉਂਕਿ ਤੈਨੂੰ ਪਤਾ ਉਹ ਦੂਜੇ ਕਮਰੇ ਦੀ ਲਾਈਟ ਉਧਰ ਅਲੱਗ ਹੀ ਆ ਉੱਧਰੋਂ।
ਠੀਕ ਹੀ ਕਹਿੰਦੇ ਆ, ਭਰਜਾਈਆਂ ਜਿੰਨੀਆਂ ਮਰਜ਼ੀ ਚੰਗੀਆਂ ਹੋਣ, ਉਹਨਾਂ ਦਾ ਗੁਣ ਕੋਈ ਨਹੀਂ ਪਾਉਂਦਾ। ਮੇਰੇ ਆਪਣੇ ਘਰ ਦੇ ਨਹੀਂ ਪਾਉਣ ਡੇ ਤੇ ਉਹਨਾਂ ਦੋਵਾਂ ਜੀਆਂ ਨੇ ਕਿੱਥੋਂ ਪਾਉਣਾ ਵਾ? ਤੁਸੀਂ ਮੈਨੂੰ ਏਦਾਂ ਕਹਿਣ ਡੇ ਜੇ।
ਲੈ।
ਜੋ ਕਰਨਾ ਕਰੀ ਜਾਓ।
ਚੱਲ ਤੁਸੀਂ ਹੁਣ ਆਪੋ ਵਿੱਚ ਨਾ ਲੜੋ।
ਨਾ ਤੇ ਮਾਤਾ ਮੈਂ ਕੀ ਮਾੜੀ ਗੱਲ ਕਹੀ ਇਹ ਚ? ਮੈਂ ਇਹੋ ਗੱਲ ਕਹੀ ਆ ਤੈਨੂੰ, ਗਰਮੀ ਬੜੀ ਆ, ਪੱਖਾ ਬੰਦ ਨਾ ਕਰਨ ਦਾ, ਗਰਮੀ ਬੜੀ ਆ, ਕਿਤੇ ਸੁੱਤਾ ਜਾਂਦਾ ਕਿਤੇ? ਉਹ ਮੇਰੀ ਗੱਲ ਸੁਣ, ਕੁੜੀ ਪਤਾ ਗੱਲ ਕੀ ਆ, ਸਾਰੀ ਰਾਤ ਸੁੱਤੀ ਨਹੀਂ, ਉਹ ਕਹਿੰਦਾ ਉਹਦਾ ਘਰ ਵਾਲਾ, ਠੀਕ ਹੈ ਨਾ? ਸੋਨੂ ਨੇ ਮੈਨੂੰ ਇਹ ਗੱਲ ਕਹੀ, ਸੁੱਤੀ ਨਹੀਂ ਸਾਰੀ ਰਾਤ ਤੇ ਹੁਣ ਜਾ ਕੇ ਉਹਦੇ ਘਰੇ ਸਹੇਲੀ ਦੇ ਘਰੇ ਬਹਿ ਗਈ ਏਸੀ 'ਚ।
ਆ ਜਦੋਂ ਬੱਤੀ ਹੈ ਨਹੀਂ ਤੇ ਸੌਣਾ ਕੀ ਸੀ?
ਆਹੋ ਹੁਣ ਇੱਥੇ ਵੀ ਤੈਨੂੰ ਪਤਾ ਹੈ ਕਮਰੇ ਏਸੀ ਲੱਗਾ ਵਾ, ਇਧਰੋਂ ਇਧਰੋਂ ਤੇ ਕਿੰਨਾ ਟਾਈਮ ਲੱਗਦਾ, ਹੁਣ ਇੱਧਰ ਵੀ ਆ ਕੇ ਸੌਂ ਹੀ ਸਕਦੀ ਅਗਲੀ, ਕੀ ਪਤਾ ਹੁਣ ਇਹੋ ਨਹੀਂ ਸੌਣ ਦਿੰਦੀ ਹੁਣ ਤਾਂ ਹੀ
ਕੀ ਤਾਂ ਹੁਣ ਉਹਨਾਂ 'ਚ ਕਸੂਰ ਆ ਕਿ ਇਹਦੇ 'ਚ ਕਸੂਰ ਆ, ਹੁਣ ਆਪਾਂ ਨੂੰ ਇਹ ਨਹੀਂ ਨਾ ਪਤਾ।
ਮੈਂ ਹੁਣ ਉਹਨਾਂ ਨੂੰ ਕੀ ਕਵਾਂ, ਮੈਂ ਤੈਨੂੰ ਹੀ ਕਹਿ ਸਕਦਾ ਵਾਂ।
ਚੱਲ ਆਪਣੇ ਘਰ 'ਚ ਨਾ ਲੜਾਈ ਪਾਓ, ਗਾਂਹ ਬੱਤੀ ਨਾ ਬੰਦ ਕਰਨ, ਆਪਣੀ ਉਹ ਆਪੇ ਕਰ ਲਿਆ ਕਰਨ ਅੰਦਰੋਂ, ਇਹ ਜਾਵੇ ਹੀ ਨਾ।
ਠੀਕ ਆ ਮਾਤਾ, ਸਹੀ ਗੱਲ ਆ।
ਲੈ ਵੀ ਸੋਮਸ਼ਿਆ, ਤੂੰ ਤੇ ਆਪਣਾ ਕੰਮ ਕਰਤਾ ਹੀ। ਹੁਣ ਵੇਖੋ ਇਹ ਭਾਈ ਰਾਣੇ 'ਚ ਤੇ ਭਾਬੀ ਸ਼ੰਮੀ 'ਚ ਕੀ ਬਣਦਾ ਆ। ਹੋਰ ਨਾ ਕੁਛ ਹੋਊਗਾ, ਇਹਨਾਂ ਦੇ ਕਲੇਸ਼ ਤੇ ਬਣੂਗਾ ਇਹਨਾਂ 'ਚ। ਭਾਬੀ ਹੋਣੀ ਸੱਚੀ ਤੇ ਰਾਣਾ ਹੋਣਾ ਝੂਠਾ। ਹੈਂ, ਤੇ ਫੇਰ ਇਹਨਾਂ ਦੇ ਕਲੇਸ਼ ਵਧੂਗਾ। ਇਹਨਾਂ ਦੋਵਾਂ ਜੀਆਂ ਦੀ ਆਪਸ 'ਚ ਬਣਨੀ ਨਹੀਂ ਆ ਤੇ ਸਾਡੀ ਬਣੀ ਹੋਣੀ ਆ। ਫਿਰ ਅਸੀਂ ਕਰਾਂਗੇ ਇਹਨਾਂ ਦੇ ਘਰ ਤੇ ਰਾਜ। ਹੌਲੀ ਹੌਲੀ ਇਹਨਾਂ ਦੇ ਆਪਸ 'ਚ ਫਾਸਲੇ ਵੱਧ ਜਾਣਗੇ ਤੇ ਅਸੀਂ ਕਲੋਜ਼ ਹੋਈ ਜਾਣਾ ਮੰਮੀ ਦੇ, ਤੇ ਮੰਮੀ ਫਿਰ ਇਹਨਾਂ ਨੂੰ ਝਿੜਕੂਗੀ, ਫਿਰ ਸਾਨੂੰ ਆਪਣਾ ਸਮਝੂਗੀ। ਅਸੀਂ ਜੋ ਫਿਰ ਰਾਣੇ ਭਾਈ ਨੂੰ ਕਵਾਂਗੇ ਨਾ, ਫਿਰ ਰਾਣੇ ਭਾਜੀ ਕਰੂਗਾ ਜੋ ਕਰਨਾ ਵਾ। ਅਸੀਂ ਰਾਣੇ ਭਾਈ ਨੂੰ ਬਾਹੋਂ ਫੜ ਕੇ ਜਿੱਧਰ ਮਰਜ਼ੀ ਕਰ ਦਈਏ, ਫਿਰ ਭਾਬੀ ਸ਼ੰਮੀ ਦੀ ਕਿੱਥੇ ਚੱਲਣੀ ਹੈ? ਕਿਉਂਕਿ ਮੰਨ ਚੱਲਣੀ ਤੇ ਬੰਦਿਆਂ ਦੀ ਵਿੱਚ ਘਰ ਦੇ, ਤੇ ਬੰਦਾ ਜੋ ਕਰੂਗਾ ਉਹੀ ਹੋਣਾ ਵਾ। ਉਹਨੇ ਭਾਬੀ ਨੂੰ ਕੀ ਸਮਝਣਾ ਵਾ? ਭਾਬੀ ਤੇ ਉਲਟਾ ਘੋੜਸਵਾਰ ਹੋਊਗਾ ਉਹ ਕਿ ਨਹੀਂ ਯਾਰ, ਤੂੰ ਗਲਤ ਕਰਦੀ ਆ, ਉਹ ਸਹੀ ਹੈਗੇ ਆ, ਤੂੰ ਉਹ ਦਿਨ ਪੱਖਾ ਬੰਦ ਕੀਤਾ ਸੀ, ਉਹ ਸਹੀ ਹੈਗੇ ਆ, ਤੂੰ ਗਲਤ ਹੈਗੀ ਆ। ਆਪਾਂ ਤੇ ਤੀਰ ਛੱਡਤਾ, ਕਮਾਨ ਚੋਂ ਕੱਢਤਾ ਵਾ, ਤੇ ਮੈਨੂੰ ਪੱਕਾ ਵਿਸ਼ਵਾਸ ਆ ਵੀ ਲੱਗਣਾ ਟਿਕਾਣੇ ਤੇ ਹੀ ਆ, ਤੇ ਟਿਕਾਣੇ ਲੱਗਣਾ ਵਾ, ਤੇ ਆਪਾਂ ਛੱਡਿਆ ਵੀ ਟਿਕਾਣੇ ਤੇ ਹੀ ਆ। ਮੌਕਾ ਸਾਂਭਣ ਸ਼ੇਰ ਤੇ ਛਿੱਤਰ ਖਾਣ ਦਲੇਰ, ਇਹ ਤੇ ਉਹ ਹਿਸਾਬ ਆ। ਹੁਣ ਵੇਖੋ ਕੀ ਭਾਅ ਵਿਕਦੀ ਆ, ਭਾਬੀ ਕਿੰਨਾ ਕੁ ਸਾਡੀ ਗਾੜੀ ਆਕੜਦੀ ਆ। ਤੇ ਭਾਜੀ ਜਦੋਂ ਸਾਡੇ ਹੱਥ ਵਿੱਚ ਹੋਏ ਨਾ, ਤੇ ਭਾਜੀ ਸਾਡੇ ਕਹਿਣ ਤੇ ਚੱਲਣਗੇ, ਤੇ ਸੇ ਭਾਜੀ ਦਾ ਰਿਮੋਟ ਕੰਟਰੋਲ ਸਾਡੇ ਹੱਥ 'ਚ ਹੋਊਗਾ, ਤੇ ਜਾਂ ਨੂੰ ਮੋੜਾਂਗੇ ਉਹਨੂੰ ਮੋੜੂਗਾ, ਤੇ ਭਾਜੀ ਸਾਡੇ ਕਹਿਣ ਤੇ ਚੱਲਣਗੇ, ਰਿਮੋਟ ਸਾਰੇ ਘਰ ਦਾ ਸਾਡੇ ਹੱਥ 'ਚ ਹੋਊਗਾ। ਠੀਕ ਹੈ ਨਾ? ਆਹ, ਬੜਾ ਕਮਰਾ ਠੰਡਾ ਕੀਤਾ ਨਾ, ਤੇ ਸਾਡੇ ਸਾਡੇ ਪੱਖੇ ਵੀ ਬੰਦ ਕਰ ਦਿੰਦੇ ਆ। ਸਾਈਂ ਤੇ ਐਂ ਜਿੱਦਾਂ ਕਿਰਾਏ ਤੇ ਆਏ ਉੱਥੇ ਹੈਂ। ਉੱਤੋਂ ਰੱਬ ਨੇ ਸਾਡੇ ਮਾੜੇ ਹਾਲ ਕੀਤੇ ਤੇ ਰਹਿੰਦੇ ਖੁੰਦੇ ਇਹਨਾਂ ਕਰ ਦਿੱਤੇ ਆ। ਰਾਣਾ ਭਾਈ ਲੱਗਦਾ ਭਾਬੀ ਨਾਲ ਲੜ ਕੇ ਚਲ ਗਿਆ ਬਾਹਰ, ਤੇ ਭਾਬੀ ਤੇ ਮੰਮੀ ਮੈਂ ਕੋਠੇ ਤੇ ਜਾਂਦੇ ਵੇਖੇ ਆ। ਤੇ ਹੁਣ ਮੈਂ ਵੇਹਣਾ ਵਾਂ ਤਲਾਸ਼ੀ ਕਰਕੇ, ਕੁਛ ਨਾ ਕੁਛ ਤੇ ਲੱਭੂਗਾ ਇਹਨਾਂ ਦੇ ਕਮਰੇ 'ਚ ਮੈਨੂੰ। ਲੰਬਾਰੀ ਚ ਲੱਭਦਾ ਕੋਈ ਆ ਨਾ ਜਾਵੇ। ਆਹ ਆ ਬਚ ਗਏ ਨਜ਼ਾਰੇ, ਕ੍ਰੈਡਿਟ ਕਾਰਡ ਲੱਭ ਗਏ। ਹੁਣ ਤਾਂ ਆਪਾਂ ਨੂੰ ਨਜ਼ਾਰੇ ਨਜ਼ਾਰੇ। ਹੁਣ ਉਹ ਵੀ ਦਿਨ ਦੂਰ ਨਹੀਂ ਕਿ ਜਦੋਂ ਸਾਡੇ ਵੀ ਇਕੱਲੇ ਇਕੱਲੇ ਕਮਰੇ 'ਚ ਏਸੀ ਲੱਗਾ ਹੋਊਗਾ। ਨਾਲੇ ਮੈਂ ਤੈਨੂੰ ਜਿਹੜੇ ਮਾੜੇ ਦਿਨ ਹੈ ਨਾ, ਆਪਣੇ ਚੰਗੇ ਦਿਨ ਲਿਆ ਕੇ ਦਿਖਾਊਂਗਾ ਰਣਜੀਤ ਸਿਆਂ। ਉਹ ਵੀ ਦਿਨ ਦੂਰ ਨਹੀਂ, ਸਾਡੇ ਇਕੱਲੇ ਇਕੱਲੇ ਕਮਰੇ 'ਚ ਏਸੀ ਹੋਊਗਾ। ਤੇ ਦੂਜੀ ਗੱਲ ਇਹ ਆ, ਕਿਤੇ ਭੁਲੇਖੇ 'ਚ ਨਾ ਰਹੇ ਰਣਜੀਤ, ਇਹ 'ਚ ਘਰ ਵਿੱਚ ਮੇਰਾ ਹਿੱਸਾ ਆ, ਇਹ ਵੀ ਘਰ ਮੇਰਾ ਹੀ ਆ, ਕਿਤੇ ਭੁਲੇਖੇ 'ਚ ਨਾ ਰਿਓ। ਤੇ ਤੇਰੇ ਸਿਰੋਂ ਮੈਂ ਆਪਣੀ ਕੋਠੀ ਪਾ ਕੇ ਦਿਖਾਊਂਗਾ ਤੈਨੂੰ, ਤੇ ਤੇਰੀ ਮੈਂ ਅੱਖਾਂ ਟੱਡੀਆਂ ਰਹਿ ਜਾਣਗੀਆਂ। ਅਕਸਰ ਮੈਂ ਇਸ ਘਰ ਦਾ ਜਵਾਈ ਆ, ਇਹ ਵੀ ਕਿਤੇ ਭੁਲੇਖੇ 'ਚ ਨਾ ਰਹੀਂ, ਇਹ ਵੀ ਘਰ ਮੇਰਾ ਹੀ ਆ।